امام جامع مسجد بٹھنڈا اور صدر عالی انڈیا علما مشاعق بور پنجاب میں اپنی طرف سے اور تمام مسلم بھائی چارے کی طرف سے اور اپنی سوسائٹی مسلم ہومن ویلفیئر سوسائٹی کی طرف سے آل انڈیا علماء مشاہد بورڈ جو امن و شانتی کا پیغام دیتی ہے اس کی طرف سے تمام عالم اسلام کو اور اپنے دیش واسیوں کو عید الاضحیٰ یعنی بقرعید کی بہت بہت مبارکباد دیتا ہوں آج عید الاضحیٰ चाड़ پوری دنیا کے اندر منائی جا رہی ہے یہ جس کو قربانی کا تیوار بھی کہا جاتا ہے تو اس کے اندر خاص طور پہ یہ ہے کہ رب کی رضا مالک کو راضی کرنا اپنے خالق کو راضی کرنا اپنے پیدا کرنے والے کو راضی کرنا اور جس کی رضا کے لیے تن مندھن پنجابی میں اپنے پنجاب کے اندر کہتے ہیں کہ سیوہ کی جاتی ہے لیکن اس کے اندر جہاں حضرت ابراہیم علیہ السلام نے اپنے تن کی بھی سیوا کی اپنے دھن کی بھی سیوا کی اور آخر میں اپنے بچے حضرت اسماعیل علیہ السلام کی قربانی کے لیے رب کی رضا کے لیے آپ تیار اور رب تبارک و تعالیٰ نے ان کے جذبات کو قبول کیا اور حضرت اسماعیل کی جگہ پہ ایک جانور کی قربانی کروا کے یہ اتحاس کے پنوں پہ لکھ دیا گیا کہ حضرت ابراہیم نے اپنے بچے کی قربانی کی اور صبح قیامت تک جب تک دنیا رہے گی ان کے انویائی ان کے چاہنے والے ان کے ماننے والے تمام عالمی اسلام یہ قربانی کر کے ہمیشہ ان کی یاد کو زندہ کرتا ہے اس موقع پہ میں یہ پیغام دینا چاہتا ہوں کہ آپ کو بھی چاہیے کہ اپنے رب کی عبادت کریں بندگی کریں جس مقصد کے لیے رب نے ہمیں بنایا ہے ہم رب کی رضا کے اندر اپنی زندگی کو گزاریں کیونکہ رب راضی ہوتا ہے اچھے کام سے برے کام سے ناراض ہوتا ہے تو ہم اچھے کام کریں برے کاموں سے دور رہیں اور اپنی زندگی کو سفل بنائیں اور آپس میں جو بھائی چارہ ہماری گنگا جمنی تحصیب ہے اس کو کبھی ٹوٹنے نہ دیں اور تعلیم کی طرف بچوں کی تعلیم کی طرف وشیش دھیان رکھیں اور یہی میرا پیغام ہے السلام علیکم پڑھائی گئی ہے ਇਹ ਸਾਡੇ ਖੁਸ਼ੀਆਂ ਦਾ ਦੇਣਾ ਹੈ ਅੱਜ ਅਸੀਂ ਅੱਲਾਹ ਤਾਲਾ ਨੂੰ ਕੁਰਬਾਨੀ ਦੇ ਦਿਨ ਤੇ ਆਪਣੇ ਮੱਛੇ ਦੀ ਕੁਰਬਾਨੀ ਦਿੰਦੇ ਹੋਏ ਅੱਲਾਹ ਤਾਲਾ ਨੇ ਸਾਨੂੰ ਦੱਸਿਆ ਸੀ ਵੀ ਇਹ ਕੁਰਬਾਨੀ ਹਮੇਸ਼ਾ ਤੁਸੀਂ ਯਾਦ ਰੱਖਿਓ ਇੱਕ ਮੱਛੇ ਦੀ ਕੁਰਬਾਨੀ ਦੇਣੀ ਹੈ ਉਹਦੇ ਖਾਂ ਤੇ ਇੱਕ ਜਾਨਵਰ ਅੱਲਾਹ ਤਾਲਾ ਦੇ ਸਾਹਮਣੇ ਆ ਗਿਆ ਤੇ ਉਹਦੇ ਕਰਕੇ ਇੱਕ ਕੁਰਬਾਨੀ ਸਾਰੇ ਨੂੰ ਕਹਿ ਗਿਆ ਵੀ ਤੁਸੀਂ ਇਸ ਦਿਨ ਕੁਰਬਾਨੀ ਦਿਆ ਕਰੋ ਤੇ ਆਪਣਾ ਰੱਬ ਨੂੰ ਮਨਾਇਆ ਕਰੋ ਇਹ ਰੱਬ ਨੂੰ ਮਨਾਉਣ ਦਾ ਇੱਕ ਲੈਜ਼ਾ ਅੱਲਾਹ ਤਾਲਾ ਨੇ ਤੁਹਾਨੂੰ ਤਰੀਕਾ ਦੱਸਿਆ ਤੇ ਅਸੀਂ ਅੱਲਾਹ ਤਾਲਾ ਦੇ ਰਾਹ ਤੇ ਚੱਲਦੇ ਆਂ ਤੇ ਅਸੀਂ ਕਭ ਚਾਹੁੰਦੇ ਆਂ ਵੀ ਜਿਹੜਾ ਸਾਡਾ ਮੁਸਲਮਾਨ ਭਾਈਚਾਰਾ ਜਾਂ ਹਿੰਦੂ ਮੁਸਲਮ ਸਿੱਖ ਸਾਈ ਇਹ ਆਪਸ ਵਿੱਚ ਏਕਤਾ ਬਣਾਈ ਰੱਖੋ ਇਹ ਅੱਲਾਹ ਸੱਲਾਹ ਕਹਿੰਦਾ ਰਿਹਾ ਹੈ ਕਿ ਜੇ ਤੁਸੀਂ ਤੁਹਾਡੇ ਨਾਲ ਕੋਈ ਗਰੀਬ ਹੈ ਉਹਨੂੰ ਚੰਗੇ ਕੱਪੜੇ ਦੋ ਤੇ ਚੰਗੇ ਕੱਪੜੇ ਦੇ ਕੇ ਉਹਨੂੰ ਆਪ ਦੇ ਵਰਗਾ ਬਣਾਓ ਇਸੇ ਲਈ ਦੇਖਿਆ ਗਿਆ ਜੀ ਅਸੀਂ ਨਮਾਜ਼ ਪੜਦੇ ਨਮਾਜ਼ ਪੜਨ ਵਿੱਚ ਕੋਈ ਵੀ ਗਰੀਬ ਅਮੀਰ ਨਹੀਂ ਦੇਖਿਆ ਗਿਆ ਉਹਦੇ ਵਿੱਚ ਭਵੇਂ ਅਮੀਰ ਹੈ ਚਾਹੇ ਗਰੀਬ ਹੈ ਜਿੱਥੇ ਮਰਜ਼ੀ ਬੈ ਕੇ ਨਮਾਜ਼ ਪੜਦਾ ਨਮਾਜ਼ ਵੀ ਇੱਕ ਟਾਈਮ ਹੁੰਦੀ ਹੈ ਸਾਰਿਆਂ ਲਈ ਅਮੀਰ ਗਰੀਬ ਲਈ ਇੱਕ ਹੈ ਇਹ ਅੱਲਾਹ ਤਾਲਾ ਦਾ ਪੈਗਾਮ ਸੀ ਕਿ ਸਾਰੇ ਇੱਕੋ ਹੈ ਇੱਕੋ ਇੱਕ ਜਾਤ ਦੇ ਬੰਦੇ ਆ ਸਭ ਇਹ ਤਾਂ ਆਪਾਂ ਧਰਮਾਂ ਚ ਬੰਨਿਆ ਗਿਆ ਅੱਲਾਹ ਤਾਲਾ ਨੇ ਇਹ ਸਾਰਿਆਂ ਨੂੰ ਇੱਕ ਰੱਖਿਆ ਤੇ ਇੱਕ ਹੀ ਰਹੀਏ ਤਾਂ ਆਪਾਂ ਆਪਸ ਵਿੱਚ ਏਕਤਾ ਬਣਾਈ ਰੱਖੀ ਬਿਰਜਕੀ ਨਾਮ ਹੈ ਮਮੋਹਮਦ ਅਸ਼ਰਫ ਮੇਰਾ ਨਾਮ ਜੀ ਕੀ ਕਹਿਣਾ ਚਾਹੋਗੇ ਅੱਜ ਪਵਿੱਤਰ ਦਿਹਾੜਾ ਈਦ ਗਦਰਨਾ ਯਾਰ ਸਭ ਤੋਂ ਪਹਿਲਾਂ ਤਾਂ ਮੈਨੂੰ ਦੇਸ਼ ਵਿਦੇਸ਼ ਵਿੱਚ ਵੱਸਦੇ ਸਾਰੇ ਹੀ ਲੋਕਾਂ ਨੂੰ ਅੱਜ ਈਦੁਲ ਅਜ਼ਹਾ ਦੇ ਤਿਉਹਾਰ ਤੇ ਬਹੁਤ-ਬਹੁਤ ਮੁਬਾਰਕਾਂ ਉਹਨਾਂ ਦੇ ਘਰਾਂ ਦੇ ਵਿੱਚ ਇਹ ਈਦੁਲ ਅਜ਼ਹਾ ਦਾ ਤਿਉਹਾਰ ਖੁਸ਼ੀਆਂ ਬਰਕਤਾਂ ਤੰਦਰੁਸਤੀਆਂ ਸਿਹਤਯਾਬੀ ਲੈ ਕੇ ਆਵੇ ਅੱਜ ਅਸੀਂ ਬਾਬਾ ਹਾਜੀ ਰਤਨ ਈਦਗਾ ਵਿਖੇ ਈਦੁਲ ਅਜ਼ਹਾ ਦੀ ਨਮਾਜ਼ ਪੜਾਈ ਆ ਤਕਰੀਬਨ ਪ੍ਰਬੰਧ ਸਾਡੇ ਸਾਰੇ 7 ਵਜੇ ਤੱਕ ਪੂਰੇ ਹੋ ਗਏ ਸੀਗੇ ਪ੍ਰਸ਼ਾਸਨ ਨੇ ਬੜਾ ਸਹਿਯੋਗ ਕੀਤਾ ਸਾਫ ਸਫਾਈ ਦੀ ਵਿਵਸਥਾ ਪਾਣੀ ਦੀ ਆ ਹੋਰ ਪ੍ਰਬੰਧ ਸਾਰੇ ਬਹੁਤ ਵਧੀਆ ਸੀ ਸਿਕਿਉਰਿਟੀ ਦਾ ਬੜਾ ਵਧੀਆ ਇੰਤਜ਼ਾਮ ਕੀਤਾ ਗਿਆ ਸੀਗਾ ਅੱਜ ਸਾਡੇ ਇੱਥੇ ਡੀਸੀ ਜਿਹੜੇ ਪਹਿਲਾਂ ਬਠਿੰਡਾ ਸੀਗਾ ਸ਼ੌਕਤ ਅਹਿਮਦ 파ਰੀ ਸਾਬ ਅੱਜ ਕੱਲ ਡੀਸੀ ਪਟਿਆਲਾ ਉਹਨਾਂ ਨੇ ਵੀ ਇੱਥੇ ਸ਼ਿਰਕਤ ਕੀਤੀ ਹੈ ਨਮਾਜ਼ ਅਦਾ ਕੀਤੀ ਹੈ ਉਹਨਾਂ ਦੀ ਫੈਮਿਲੀ ਸੀ ਨਾਲ ਉਹਨਾਂ ਦੇ ਫਾਦਰ ਸਾਹਿਬ ਸੀ ਬੱਚੀ ਸੀ ਸੋ ਉਹਨਾਂ ਨੂੰ ਵੀ ਅਸੀਂ ਇੱਕ ਮੰਗ ਜਿਹੜੀ ਸਾਡੀ ਬੜੇ ਲੰਬੇ ਸਮੇਂ ਤੋਂ ਚੱਲੀ ਆ ਰਹੀ ਆ ਬਾਬਾ ਹਾਜ਼ੀਰਤਨ ਦੇ ਨਾਂ ਤੇ ਇਹ ਪਬਲਿਕ ਲਾਇਬ੍ਰੇਰੀ ਬਣਾਉਣ ਦੀ ਬਾਬਾ ਹਾਜ਼ੀਰਤਨ ਦੇ ਨਾਂ ਤੇ ਪਬਲਿਕ ਲਾਇਬ੍ਰੇਰੀ ਬਣਾਉਣ ਦੀ ਉਹਨਾਂ ਨੂੰ ਅਸੀਂ ਉਹ ਤੋਂ ਜਾਣੂ ਕਰਾਇਆ ਪ੍ਰਪੋਜ਼ਲਾਂ ਅਸੀਂ ਡੀਸੀ ਆਫਿਸ ਬਟਿੰਡਾ ਦੇ ਦਫ਼ਤਰ ਪਹੁੰਚਾ ਚੁੱਕੇ ਆ ਉਹ ਵੀ ਉਹਨਾਂ ਨੂੰ ਦੱਸਿਆ ਵੀ ਸਾਡੀਆਂ ਪ੍ਰਪੋਜ਼ਲਾਂ ਪਹੁੰਚ ਚੁੱਕੀਆਂ ਵੀ ਤੁਸੀਂ ਸਾਡੀ ਇਹ ਮਦਦ ਕਰੋ ਇਹ ਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਤੁਹਾਡੀ ਇਹ ਮੰਗ ਜਲਦੀ ਅਸੀਂ ਪੂਰੀ ਮਦਦ ਕਰਕੇ ਪੂਰਾ ਕਰਵਾਵਾਂਗੇ ਸਹੀ ਹੈ ਜਿੰਮੇਤ ਤਿਯਾਰ ਹੁੰਦਾ ਹੈ ਕਿ ਕੋਈ ਆਪਣੇ ਧਰਮ ਮੰਗੇ ਉਹ ਹਮੇਸ਼ਾ ਜੋੜਦੇ ਪਰ ਕਈ ਲੋਕ ਇਹਨਾਂ ਨੂੰ ਪਾੜਨ ਪਾਉਂਦੇ ਆ ਕੀ ਕਹਿਣਾ ਚਾਹੁੰਗੇ ਮੈਂ ਦੇਖੋ ਜੀ ਕੋਈ ਵੀ ਮਜਬ ਉਧਾਰਮਾ ਕੋਈ ਵੀ ਨਹੀਂ ਸਿਖਾਉਂਦਾ ਵੀ ਆਪਾਂ ਚੱਕ ਕਹਿੰਦੀ ਵੈਰ ਰੱਖਣਾ ਹਿੰਦੀ ਹੈ ਹਮ ਬਤਨ ਹੈ ਹਿੰਦੁਸਤਾਨ ਹਮਾਰਾ ਸੋ ਅਸੀਂ ਤਾਂ ਇਹੀ ਨਾਰਾ ਲੈ ਕੇ ਚੱਲੇ ਆ ਸਾਰਿਆਂ ਨੂੰ ਜੋੜਨਾ ਅਸੀਂ ਈਦ ਦੇ ਤਿਯਾਰ ਨੂੰ ਕੱਲੇ ਮੁਸਲਮਾਨਾਂ ਦਾ ਤਿਯਾਰ ਨਹੀਂ ਸਮਝਦੇ ਅਸੀਂ ਦੀਵਾਲੀ ਦੇ ਤਿਯਾਰ ਨੂੰ ਕੱਲੇ ਹਿੰਦੂ ਜਾਂ ਸਿੱਖਾਂ ਦਾ ਤਿਯਾਰ ਨਹੀਂ ਸਮਝਦੇ ਜਿਹੜੇ ਵੀ ਹਿੰਦੁਸਤਾਨ ਦੇ ਵਿੱਚ ਆਪਣੇ ਤਿਯਾਰ ਆ ਸਭ ਦੇ ਸਾਂਝੇ ਆ ਕਿਸੇ ਵੀ ਮਾਜਬ ਦਾ ਕੱਲਿਆਂ ਦਾ ਕੋਈ ਉਹ ਤੇ ਹੱਕ ਨਹੀਂ ਕੋਈ ਉਹ ਤੇ ਹਿੱਸਾ ਨਹੀਂ ਸਭ ਦਾ ਸਾਂਝਾ ਤੋਂ ਸਾਰਿਆਂ ਨੂੰ ਰਲ ਮਿਲ ਕੇ ਤਿਉਹਾਰ ਬਣਾਉਣੇ ਚਾਹੀਦੇ ਆ ਹਮੇਸ਼ਾ ਏਕਤਾ ਤੇ ਅਖੰਡਤਾ ਦਾ ਨਾਰਾ ਦੇਣਾ ਚਾਹੀਦਾ ਰਲ ਮਿਲ ਕੇ ਰਹਿਣਾ ਚਾਹੀਦਾ ਹਾਂਜੀ ਵੀ ਜਮਾ ਦੇ ਇੱਕ ਮੇਰਾ ਨਾਮ ਰਾਜਵਿੰਦਰ ਸਿੰਘ ਸਿੱਧੂ ਐਡਵੋਕੇਟ ਮੈਂ ਸ਼੍ਰੋਮਣੀ ਕਾਰਜਦਾਲ ਦਾ ਸ਼ਹਿਰੀ ਪ੍ਰਧਾਨ ਹਾਂ ਜੀ ਅੱਜ ਦਾ ਦਿਨ ਸਾਡੇ ਦੇਸ਼ ਲਈ ਬਹੁਤ ਭਾਗਾ ਭਰਿਆ ਦਿਨ ਹੈ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸმოਚੇ ਭਾਈਚਾਰੇ ਨੂੰ ਆਪਦੇ ਬਲੋਂ ਲੱਖ ਲੱਖ ਵਧਾਈਆਂ ਦਿੰਦਾ ਦੁਨੀਆ ਦੇ ਜਿੰਨੇ ਵੀ ਧਰਮ ਹੈ ਸਾਰੇ ਧਰਮਾਂ ਨੇ ਲੋਕਾਂ ਨੂੰ ਰਲ ਮਿਲ ਕੇ ਬੈਠਣ ਦਾ ਜੋੜਨ ਦਾ ਯਤਨ ਕੀਤਾ ਦੁਨੀਆ ਉੱਤੇ ਕੋਈ ਅਜਿਹਾ ਧਰਮ ਨਹੀਂ ਬਣਿਆ ਜਿਹੜਾ ਕਿਸੇ ਨੂੰ ਤੋੜਨ ਦਾ ਯਤਨ ਕਰਦਾ ਹੋਵੇ ਸੋ ਅੱਜ ਦੇ ਇਸ ਮੁਬਾਰਕ ਦਿਹਾੜੇ ਉੱਤੇ ਮੈਂ ਸਮੁੱਚੇ ਮੁਸਲਮਾਨ ਭਾਈਚਾਰੇ ਨੂੰ ਸਮੁੱਚੇ ਭਾਈਚਾਰੇ ਨੂੰ ਆਪਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈਆਂ ਦਿੰਦਾ ਪ੍ਰਮਾਤਮਾ ਸਭ ਨੂੰ ਤੰਦਰੁਸਤ ਰੱਖਦੇ ਖਿਲਾਫ ਅਸਲਾਮ ਵਾਲੇਕਮ ਮੈਂ 올 ਇੰਡੀਆ ਅਲਮਾ ਮੈਚ ਬੋਰਡ ਪ੍ਰੈਜ਼ੀਡੈਂਟ ਜ਼ਿਲ੍ਹਾ ਬਟਿੰਡਾ तमाम ਦੇਸ਼ ਵਾਸੀਆਂ ਨੂੰ ਬਕਰੀਦ ਦੀਆਂ ਬਹੁਤ ਬਹੁਤ ਮੁਬਾਰਕਾਂ ਉਨ੍ਹੀਦ ਬਕਰੀਦ ਦੇ ਇਥੇ ਨਮਾਜ਼ ਅਦਾ ਕੀਤੀ ਗਈ ਹੈ ਔਰ ਬੜੇ ਅਮਨ ਸ਼ਾਂਤੀ ਦੇ ਨਾਲ ਸਰਾ ਪੂਰਨ ਹੋਇਆ ਸਕ ਹੈ ਔਰ ਸਭ ਨੂੰ ਦੇ ਲਈ ਦੁਆ ਕੀਤੀ ਗਈ ਹੈ ਅਮਨ ਸ਼ਾਂਤੀ ਦੀ ਆਪਸੀ ਭਾਈਚਾਰਕ ਸਾਂਝ ਦੀ ਔਰ دعا تو پھر دیش بہت بہت ہاں آج کا دن عید الاضحیٰ اسے عید بھی کہتے ہیں اور یہ بہت خوشیوں والا تیوہار ہے جو قربانی کا مطلب ہے قربانی دینا انسانیت سے خلاف جتنی بھی چیزیں ہیں اس کے خلاف قربانی دینا ہے جب اسے انسانوں کو اور ہر اور یہ تیوہار ہر مسلمان کے لیے پیار محبت بڑا تہوار ہے اور مسلمان ہر مسلمان کو چاہیے کہ ہر جو بھی اپنے پاس پڑوس میں اور جو بھی سکھ مسلم سکھ عیسائی ہندو سارے سب مل جل کے پیار محبت کا یہ تیوہار ہے بھائی اور اس میں سب اپنے ایک دوسرے کے ساتھ مل کے رہیں جائیں گے یہی میں کہنا چاہتا ہوں سب کو سب کو عید مبارک ہو میری طرف سے سارے شہر واسیوں کو